ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Patiala di Kitchen ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸਨੈਕਸ ਬਣਾਏ ਆ ਜੀ, ਇਹ ਆਪਾਂ ਬਚੇ ਹੋਏ ਸਮਾਨ ਤੋਂ ਬਣਾਏ ਆ। ਜਦੋਂ ਆਪਣੇ ਕੋਲ ਕੋਈ ਚੀਜ਼ ਬਚ ਜਾਂਦੀ ਹੈ ਤਾਂ ਆਪਾਂ ਉਸ ਨੂੰ ਕਿੱਦਾਂ ਯੂਜ਼ 'ਚ ਲੈ ਸਕਦੇ ਹਾਂ। ਲਓ ਜੀ, ਆਪਾਂ ਨੇ ਜਿਹੜੇ ਸਨੈਕਸ ਬਣਾਏ ਆ, ਇਹ ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਆਪਾਂ ਤੁਹਾਨੂੰ ਦੱਸਦੇ ਹਾਂ ਕੀ ਕੀ ਪਾਇਆ, ਕਿੱਦਾਂ ਬਣਾਏ। ਇਹ ਜੀ ਮੇਰੇ ਕੋਲ ਖਿਚੜੀ, ਸਵੇਰੇ ਆਪਾਂ ਖਿਚੜੀ ਬਣਾਈ ਸੀ। ਜਦੋਂ ਆਪਣੇ ਕੋਲ ਥੋੜ੍ਹੀ ਜਿਹੀ ਕੁ ਬਚ ਜਾਂਦੀ ਹੈ ਤੇ ਆਪਾਂ ਸ਼ਾਮ ਦੇ ਚਾਹ ਚਾਹ ਦੇ ਨਾਲ ਆਪਾਂ ਸਨੈਕਸ ਤਿਆਰ ਕੀਤੇ ਆ। ਖਿਚੜੀ ਨੂੰ ਆਪਾਂ ਨੇ ਬਾਊਲ ਵਿੱਚ ਪਾ ਲਿਆ ਹੈ ਤੇ ਇਸ ਵਿੱਚ ਆਪਾਂ ਆਪਣੇ ਮਨਪਸੰਦ ਦੀਆਂ ਸਬਜ਼ੀਆਂ ਵਗੈਰਾ ਪਾ ਸਕਦੇ ਹਾਂ। ਤੇ ਇਹਦੇ ਵਿੱਚ ਆਪਾਂ ਮੈਂ ਲਈ ਆ ਜੀ ਹਰੀ ਮਿਰਚ, ਕਸੂਰੀ ਮੇਥੀ, ਅਦਰਕ ਕੱਦੂਕਸ ਕਰ ਲਿਆ ਤੇ ਸ਼ਿਮਲਾ ਮਿਰਚ ਜਿਹੜੀ ਹੈ ਬਰੀਕ ਕੱਟ ਲਈ ਹੈ ਤੇ ਆਲੂ ਜਿਹੜੇ ਆ ਕੱਚਿਆਂ ਨੂੰ ਕੱਦੂਕਸ ਕੀਤਾ ਹੈ, ਉਬਲੇ ਹੋਏ ਨਹੀਂ ਹੈਗੇ, ਕੱਚੇ ਆਲੂ ਕੱਦੂਕਸ ਕਰਕੇ ਧੋ ਲਏ ਸੀ। ਇਹ ਸਾਰੇ ਆਪਾਂ ਨੇ ਜਿਹੜੇ ਸਾਰਾ ਮਟੀਰੀਅਲ ਆਪਾਂ ਨੇ ਬਾਊਲ ਵਿੱਚ ਪਾ ਲੈਣਾ ਹੈ ਖਿਚੜੀ ਦੇ ਨਾਲ। ਤੇ ਹੁਣ ਆਪਾਂ ਨੇ ਇੱਕ ਲੈਣਾ ਹੈ ਜੀ ਬ੍ਰੈਡ ਸਲਾਈਸ, ਦੋ ਵੀ ਲੈ ਲੈ ਸਕਦੇ ਆ ਤੁਸੀਂ, ਕਿਨਾਰਾ ਉਤਾਰਨਾ ਹੈ ਉਤਾਰ ਦਿਓ, ਇਸ ਤਰ੍ਹਾਂ ਹੀ ਪਾਉਣਾ ਹੈ, ਇਸ ਤਰ੍ਹਾਂ ਪਾ ਲਓ, ਇਹ ਵਿੱਚ ਹੀ ਮੈਲਟ ਹੋ ਜਾਏਗਾ। ਬਹੁਤ ਜ਼ਿਆਦਾ ਟੇਸਟੀ ਪਕੌੜੇ ਬਣੇ ਸੀ, ਤੁਸੀਂ ਜ਼ਰੂਰ ਬਣਾ ਕੇ ਦੇਖਣਾ ਜੀ, ਪੂਰੀ ਵੀਡੀਓ ਦੇਖਣਾ ਜੀ, ਫਿਰ ਪਤਾ ਲੱਗੇਗਾ ਕੀ ਕੀ ਕਿੱਦਾਂ ਕਿੱਦਾਂ ਕੀਤਾ। ਇੱਕ ਚਮਚ ਲਿਆ ਹੈ ਜੀ ਆਪਾਂ ਨੇ ਚਾਵਲ ਦਾ ਆਟਾ। ਚਾਵਲ ਦਾ ਆਟਾ ਜਿਹੜਾ ਇਹ ਪਕੌੜਿਆਂ ਨੂੰ ਕ੍ਰਿਸਪੀ ਬਣਾਏਗਾ, ਕਰੰਚੀ ਬਣਾਏਗਾ। ਤੇ ਹੁਣ ਪਾਇਆ ਜੀ ਆਪਾਂ ਨੇ ਚਾਰ ਚਮਚ ਬੇਸਣ ਪਾਵਾਂਗੇ। ਤੇ ਚਾਵਲ ਦਾ ਆਟਾ ਤਾਂ ਕਰਕੇ ਪਾਇਆ ਹੈ ਕਿਉਂਕਿ ਖਿਚੜੀ ਜਿਹੜੀ ਆ ਪੱਕ ਚੁੱਕੀ ਆ, ਸੌਫਟ ਸੀ, ਨਰਮ ਸੀ ਉਹ, ਤਾਂ ਪਾਊਡਰ ਪਾਉਣਾ ਜ਼ਰੂਰੀ ਸੀਗਾ। ਤੇ ਹੁਣ ਆਪਾਂ ਨੇ ਲਿਆ ਹੈ ਜੀ ਦੋ ਚਮਚ ਦਹੀਂ, ਦੋ ਚਮਚ ਲਿਆ ਹੈ ਜੀ ਦਹੀਂ। ਤੇ ਹੁਣ ਲਵਾਂਗੇ ਜੀ ਆਪਾਂ ਸਾਰੇ ਮਸਾਲੇ, ਸੁੱਕੇ ਮਸਾਲੇ ਜਿਹੜੇ ਆਪਣੇ ਕੋਲ, ਜਿਵੇਂ ਅੱਧਾ ਚਮਚ ਮੈਂ ਜੀਰਾ ਪਾਇਆ ਏ, ਅੱਧਾ ਕੁ ਚਮਚ ਪਾਇਆ ਏ ਜੀ ਮੈਂ ਹਲਦੀ ਪਾਊਡਰ, ਅੱਧੇ ਤੋਂ ਵੀ ਥੋੜ੍ਹਾ ਘੱਟ ਪਾਇਆ ਏ ਜੀ ਲਾਲ ਮਿਰਚ ਪਾਊਡਰ, ਦੋ ਚਮਚ ਪਾਏ ਆ ਜੀ ਸਾਬਤ ਜਿਹੜਾ ਪੀਸਿਆ ਧਨੀਆ ਏ, ਸੁੱਕਾ ਧਨੀਆ ਪੀਸਿਆ ਹੋਇਆ ਦੋ ਚਮਚ, ਤੇ ਲੋੜ ਮੁਤਾਬਕ ਪਾ ਲਓ ਜੀ ਨਮਕ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਖਿਚੜੀ ਔਰ ਦਹੀਂ ਜਿਹੜੇ ਆ ਲਿਕੁਇਡ ਫਾਰਮ 'ਚ ਹੋ ਜਾਂਦੇ ਆ, ਇਹਦੇ ਨਾਲ ਹੀ ਆਪਾਂ ਨੇ ਘੋਲ ਤਿਆਰ ਕਰ ਲੈਣਾ ਏ। ਬਹੁਤ ਵਧੀਆ ਥਿੱਕ ਜਿਹਾ ਘੋਲ ਬਣ ਕੇ ਤਿਆਰ ਹੋ ਗਿਆ ਸੀ। ਅਗਰ ਤੁਸੀਂ ਪਤਲਾ ਰੱਖਣਾ ਚਾਹੁੰਦੇ ਆ ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਆ, ਪਰ ਪਹਿਲਾਂ ਪਾਣੀ ਨਹੀਂ ਪਾਉਣਾ ਜੀ, ਕਿਉਂਕਿ ਇਸ ਤਰ੍ਹਾਂ ਦੇ ਥਿੱਕ ਜਿਹੇ ਘੋਲ ਨਾਲ ਹੀ ਅੱਛੇ ਬਣਦੇ ਆ ਇਹ ਪਕੌੜੇ। ਤੇ ਲਓ ਜੀ, ਤੇਲ ਆਪਾਂ ਨੇ ਪੂਰੀ ਤਰ੍ਹਾਂ ਨਾਲ ਗਰਮ ਕਰ ਲਿਆ। ਗਰਮ ਕਰਕੇ ਮੀਡੀਅਮ ਆਂਚ ਤੇ ਰੱਖ ਲੈਣੀ ਹੈ ਕੜਾਹੀ। ਹੁਣ ਗੈਸ ਘੱਟ ਹੈ ਜੀ। ਇਸ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਸਾਰੇ ਪਕੌੜੇ ਜਿਹੜੇ ਆ ਬਣਾਉਂਦੇ ਜਾਵਾਂਗੇ।
ਦੇਖੋ, ਨਾਲੇ ਆਪਣੇ ਕੋਲ ਬਚੀ ਹੋਈ ਜਿਹੜੀ ਚੀਜ਼ ਹੈ ਉਹ ਵੇਸਟ ਨਹੀਂ ਗਈ ਤੇ ਨਾਲੇ ਆਪਾਂ ਜਿਹੜਾ ਚਾਹ ਦੇ ਨਾਲ ਸਨੈਕਸ ਕੁਛ ਖਾਣ ਦਾ ਮਨ ਹੁੰਦਾ, ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ। ਬਹੁਤ ਅੱਛੇ ਬਣੇ ਸੀ, ਬਹੁਤ ਟੇਸਟੀ ਬਣੇ ਸੀ, ਸਾਰਿਆਂ ਨੂੰ ਬਹੁਤ ਪਸੰਦ ਆਏ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਸਾਰੇ ਜਿਹੜੇ ਪਕੌੜੇ ਆ ਬਣਾ ਲੈਣੇ ਆ। ਮੈਂ ਹੱਥ ਨਾਲ ਬਣਾਏ ਸੀ ਤੇ ਚਮਚ ਨਾਲ ਵੀ ਬਣਾ ਸਕਦੇ ਆ, ਕਿਉਂਕਿ ਬੱਚੇ ਜਿਹੜੇ ਆ ਕਈ ਵਾਰੀ ਟਰਾਈ ਕਰਦੇ ਆ, ਹੱਥ ਤੇ ਛਿੱਟਾ ਪੈਣ ਦਾ ਡਰ ਰਹਿੰਦਾ ਏ, ਇਸ ਕਰਕੇ ਬੱਚੇ ਚਮਚ ਲੈ ਸਕਦੇ ਆ, ਚਮਚ ਨਾਲ ਵੀ ਬਣ ਸਕ ਬਣਾ ਸਕਦੇ ਆ। ਲਓ ਜੀ, ਆਪਾਂ ਨੇ ਥੋੜ੍ਹੇ ਥੋੜ੍ਹੇ ਕਰਕੇ ਸਾਰੇ ਪਕੌੜੇ ਕਰ ਲਏ ਆ ਜੀ ਤਿਆਰ। ਦੇਖੋ ਜੀ, ਸਾਨੂੰ ਤਾਂ ਬਹੁਤ ਅੱਛੇ ਲੱਗੇ, ਬਹੁਤ ਵਧੀਆ ਬਣੇ ਸੀ। ਅਗਰ ਤੁਸੀਂ ਵੀ ਟਰਾਈ ਕਰਨੀ ਆ ਤਾਂ ਜ਼ਰੂਰ ਵੀਡੀਓ ਦੇਖ ਕੇ ਟਰਾਈ ਕਰਨਾ ਜੀ। ਪਕੌੜੇ ਹੋ ਗਏ ਜੀ ਆਪਣੇ ਤਿਆਰ। ਨਾਲ ਹੋ ਗਈ ਜੀ ਇਮਲੀ ਦੀ ਘਰ ਦੀ ਬਣਾਈ ਹੋਈ ਸੌਸ। ਲਓ ਜੀ, ਟੀ ਟੀ ਟਾਈਮ ਸਨੈਕਸ ਆਪਣੇ ਰੈਡੀ ਆ ਜੀ। ਤੁਸੀਂ ਵੀ ਜ਼ਰੂਰ ਬਣਾ ਸਕਦੇ ਆ ਜੀ, ਬਣਾ ਕੇ ਖਾਓ ਜੀ। ਅਗਲੀ ਵੀਡੀਓ 'ਚ ਆਪਾਂ ਕੁਝ ਨਵਾਂ ਲੈ ਕੇ ਆਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।